ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਸਿਮਰਨ ਤੁਹਾਡਾ Pohir family Vlog ਵਿੱਚ ਸਵਾਗਤ ਕਰਦੀ ਹਾਂ ਜੀ। ਹਾਂਜੀ, ਆਪਣੇ ਅੱਜ ਗੇਟ ਲਾਉਣ ਵਾਲੇ ਮਿਸਤਰੀ ਆ ਗਏ ਸੀਗੇ ਅਤੇ ਆਪਣੇ ਬਹੁਤ ਦਿਨ ਬਾਅਦ ਗੇਟ ਲੱਗਣ ਲੱਗੇ ਨੇ। ਤਕਰੀਬਨ ਸਾਰਾ ਸਿਆਲ ਹੀ ਆਪਣਾ ਇਸ ਤਰ੍ਹਾਂ ਲੰਘ ਗਿਆ। ਉਹ ਤਾਂ ਹੋਇਆ ਜੀ, ਜਿਹੜੇ ਮਿਸਤਰੀ ਨੂੰ ਅਸੀਂ ਕਿਹਾ ਹੋਇਆ ਸੀਗਾ ਗੇਟ ਲਾਉਣ ਵਾਸਤੇ, ਉਹਨੇ ਪਹਿਲਾਂ ਸਾਡੇ ਨਾਲ ਗੱਲ ਕਰ ਲਈ, ਕਹਿੰਦਾ ਵੀ ਹਾਂਜੀ ਮੈਂ ਆਊਂਗਾ ਗੇਟ ਲਾਉਣ, ਵੀ ਤੁਸੀਂ ਹੋਰ ਨਾ ਕਿਸੇ ਨੂੰ ਕਿਹੋ। ਅਸੀਂ ਉਹਦੀ ਆਸ 'ਤੇ ਹੀ ਰਹਿ ਗਏ ਅਤੇ ਸਾਨੂੰ ਐਂ ਹੋ ਗਿਆ ਵੀ ਕੋਈ ਗੱਲ ਨਹੀਂ, ਮੁੰਡਾ ਵਧੀਆ ਵੀ ਜ਼ਰੂਰ ਆਊਗਾ, ਵੀ ਆਪਾਂ ਉਹਦੇ ਨਾਲ ਹਾਂ ਕਰਕੇ ਆਪਾਂ ਕਿਸੇ ਹੋਰ ਨੂੰ ਨਹੀਂ ਲਾਉਣਾ ਹੈਗਾ, ਵੀ ਆਪਾਂ ਉਸੇ ਨੂੰ ਲਾਉਣਾ। ਅਤੇ ਪਰ ਉਹਨੇ ਇਹ ਗੱਲ ਨਹੀਂ ਸੋਚੀ ਹੈਗੀ ਜੀ, ਉਹਨੇ ਨਾ ਜਾ ਕੇ ਕਿਸੇ ਹੋਰ ਦਾ ਕੰਮ ਫੜ ਲਿਆ ਅਤੇ ਆਪਣੇ ਨਾਲ ਉਹਨੇ ਮੁੜ ਕੇ ਪਤਾ ਨਹੀਂ ਕੀ ਹੈ, ਗੱਲ ਹੀ ਨਹੀਂ ਕਰੀ ਹੈਗੀ ਅਤੇ ਨਾ ਤਾਂ ਦੱਸਿਆ ਵੀ ਮੈਂ ਕਦੋਂ ਆਊਂਗਾ, ਕਦੋਂ ਨਹੀਂ ਆਊਂਗਾ। ਜਿਹੜੇ ਵੀਰੇ ਨੇ ਆਪਣੀ ਉਹਦੇ ਨਾਲ ਗੱਲ ਕਰਵਾਈ ਸੀ, ਉਹਨੇ ਉਹਦਾ ਫੋਨ ਵੀ ਨਹੀਂ ਚੱਕਿਆ ਹੈਗਾ ਅਤੇ ਪਤਾ ਨਹੀਂ ਕੀ ਗੱਲ ਹੋਈ ਹੈ, ਅੱਜ ਤੱਕ ਸਾਨੂੰ ਇਹੀ ਨਹੀਂ ਪਤਾ ਲੱਗਿਆ। ਫਿਰ ਡਾਕਟਰ ਸਾਹਿਬ ਨੇ ਆਹ ਮੁੰਡਿਆਂ ਨੂੰ ਕਿਹਾ, ਇਹ ਵੀ ਬਹੁਤ ਵਧੀਆ ਕੰਮ ਕਰਦੇ ਨੇ ਜੀ, ਅਤੇ ਇਹ ਆ ਗਏ ਸੀਗੇ, ਤਕਰੀਬਨ ਨੌ ਦਸ ਕੁ ਵਜੇ ਹੀ ਆ ਗਏ ਸੀਗੇ ਵਿਚਾਰੇ, ਵਧੀਆ ਆ ਗਏ ਟਾਈਮ ਨਾਲ ਹੀ। ਅਤੇ ਇੱਧਰ ਮੈਂ ਬਣਾਉਣ ਲੱਗੀ ਹੋਈ ਸੀਗੀ ਜੀ ਦਹੀਂ ਭੱਲੇ। ਬੱਚੇ ਕਹਿੰਦੇ ਅਸੀਂ ਦਹੀਂ ਭੱਲੇ ਖਾਣੇ ਆ, ਵੀ ਸਾਨੂੰ ਦਹੀਂ ਭੱਲੇ ਬਣਾ ਕੇ ਦਿਓ। ਕਾਫੀ ਚਿਰ ਹੋ ਗਿਆ ਸੀਗਾ ਮੈਂ ਇਹਨਾਂ ਨੂੰ ਕੁਛ ਨਹੀਂ ਸੀ ਬਣਾ ਕੇ ਦਿੱਤਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਬਣਾ ਦਿੰਦੀ ਹਾਂ। ਅਤੇ ਨਾਲੇ ਡਾਕਟਰ ਸਾਹਿਬ ਕਹਿੰਦੇ ਸੀ ਵੀ ਕਹਿੰਦੇ ਵੀ ਕਈ ਦਿਨ ਹੋ ਗਏ ਵੀ ਘਰੇ ਕੁਛ ਬਣਿਆ ਨਹੀਂ ਹੈਗਾ, ਤੁਸੀਂ ਬਣਾ ਲਓ। ਅਤੇ ਇੱਥੇ ਮੈਂ ਬਣਾ ਰਹੀ ਸੀਗੀ, ਮਹਿਕ ਦਹੀਂ 'ਚ ਮਿੱਠਾ ਪਾ ਰਹੀ ਸੀ। ਮੈਂ ਇਹਨੂੰ ਕਿਹਾ, ਮੈਂ ਕਿਹਾ ਤੂੰ ਦਹੀਂ ਮਿੱਠੀ ਕਰ ਲਾ ਅਤੇ ਮੈਂ ਭੱਲੇ ਤਲ ਦਿੰਦੀ ਹਾਂ। ਮੈਂ ਇਕੱਠੇ ਬਣਾ ਲੈਂਦੀ ਹੁੰਦੀ ਹਾਂ ਜੀ, ਅੱਧਾ ਕਿੱਲੋ ਦਾਲ ਦੇ ਬਣਾ ਕੇ ਫਿਰ ਅਸੀਂ ਸਟੋਰ ਕਰ ਲੈਂਦੇ ਹੁੰਦੇ ਹਾਂ, ਪੰਦਰਾਂ ਵੀਹ ਦਿਨ ਇਹ ਖਰਾਬ ਨਹੀਂ ਹੁੰਦੀ ਹੈ ਫਰਿੱਜ 'ਚ। ਠੰਡ ਹੁਣ ਤਾਂ ਠੰਡ ਹੈ, ਹੁਣ ਤਾਂ ਵੈਸੇ ਵੀ ਨਹੀਂ ਹੁੰਦੇ। ਠੰਡ 'ਚ ਤਾਂ ਇਹ ਹਫ਼ਤਾ ਬਾਹਰ ਵੀ ਕੱਢ ਜਾਂਦੇ ਨੇ। ਜੇ ਆਪਾਂ ਵੈਸੇ ਇਹਨਾਂ ਨੂੰ ਏਅਰ ਟਾਈਟ 'ਚ ਪਾ ਕੇ ਡੱਬੇ ਦੇ ਵਿੱਚ ਰੱਖ ਲਾਂਗੇ ਤਾਂ ਹਫ਼ਤਾ ਖਰਾਬ ਨਹੀਂ ਹੁੰਦੇ। ਜੇ ਆਪਾਂ ਫਰੀਜ਼ਰ 'ਚ ਰੱਖਾਂਗੇ ਫਿਰ ਆਪਾਂ ਇਹਨਾਂ ਨੂੰ ਪੰਦਰਾਂ ਤੋਂ ਵੀਹ ਦਿਨ ਤੱਕ ਵੀ ਰੱਖ ਸਕਦੇ ਹਾਂ। ਅਤੇ ਇੱਥੇ ਮੈਂ ਇਕੱਠੇ ਬਣਾ ਲਏ ਸੀਗੇ, ਸੌਸ ਬਣਾ ਲਈ ਸੀਗੀ ਮੈਂ ਇੱਕ ਦਿਨ ਪਹਿਲਾਂ। ਅਤੇ ਚਲੋ ਮੈਂ ਕਿਹਾ ਵੀ ਨਾਲੇ ਗੇਟਾਂ ਦੀ ਪਾਰਟੀ ਕਰ ਦਿੰਦੇ ਹਾਂ। ਬੱਚੇ ਕਹਿੰਦੇ ਮੰਮਾ ਸਾਨੂੰ ਕੁਛ ਖਵਾਓ, ਅੱਜ ਮਸਾਂ ਮਸਾਂ ਗੇਟ ਲੱਗੇ ਨੇ ਆਪਣੇ। ਅਤੇ ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਦਿਖਾਉਂਦੇ ਹਾਂ ਅਤੇ ਸਾਰੀ ਵੀਡੀਓ ਦੇਖਿਓ ਪਲੀਜ਼। ਜੇ ਤੁਹਾਨੂੰ ਆਪਣਾ ਚੈਨਲ ਵਧੀਆ ਲੱਗੇ ਵੀਡੀਓ ਚੈਨਲ ਦੇ ਉੱਤੇ ਜੀ, ਅਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਅਤੇ ਸ਼ੇਅਰ, ਲਾਈਕ, ਕਮੈਂਟ ਵੀ ਜ਼ਰੂਰ ਕਰਿਆ ਕਰੋ ਅਤੇ ਵੀਡੀਓ ਫੁੱਲ ਦੇਖਿਆ ਕਰੋ। ਚਲੋ ਠੀਕ ਹੈ ਜੀ, ਬਣੇ ਰਹੋ ਵੀਡੀਓ ਦੇ ਨਾਲ।
ਪਾਣਾ ਵੀ ਪਾਉਣਾ।
ਹਾਂਜੀ, ਇੱਥੇ ਨਾ ਮੈਂ ਟੋਕਰਾ ਲਵਾ ਰਹੀ ਸੀ ਭਾਂਡਿਆਂ ਵਾਲਾ, ਲਿਆ ਕੇ ਰੱਖਿਆ ਪਿਆ ਸੀ ਕਿੰਨੇ ਦਿਨ ਦਾ, ਸੈਲਫ ਦੇ ਉੱਤੇ ਪਿਆ ਸੀਗਾ ਅਤੇ ਮੈਂ ਕਿਹਾ ਵੀ ਚਲੋ ਹੁਣ ਆਏ ਹੋਏ ਨੇਗੇ ਵੀ ਹੁਣ ਟੰਗਾ ਲੈਂਦੇ ਹਾਂ। ਅਤੇ ਇੱਥੇ ਨਾ ਇਹ ਵੀਰਾ ਸਮਰ ਨੂੰ ਦੇਖ ਕੇ ਹੱਸ ਰਿਹਾ ਸੀਗਾ, ਸਮਰ ਵੀਡੀਓ ਬਣਾ ਰਿਹਾ ਸੀ ਅਤੇ ਕਹਿੰਦਾ ਬਣਾ ਲੈ ਬਣਾ ਲੈ, ਸਾਨੂੰ ਫੇਮਸ ਕਰਦੇ ਹੈ, ਹੱਸ ਰਿਹਾ ਸੀ ਉਹਦੇ ਨਾਲ। ਅਤੇ ਹਾਂਜੀ, ਆਪਣਾ ਚਲੋ ਟੋਕਰਾ ਵੀ ਲੱਗ ਗਿਆ। ਅਤੇ ਇੱਕ ਮੈਂ ਨਾ ਆਪਣੇ ਰੂਮ ਦੇ ਵਿੱਚ ਮਿਰਰ ਫਿੱਟ ਕਰਵਾਇਆ, ਉਹ ਵੀ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦਿਖਾਵਾਂਗੇ। ਅਤੇ ਹੁਣ ਨਾ ਥੋੜ੍ਹਾ ਜਿਹਾ ਸੁੱਖ ਹੋ ਜਾਊਗਾ, ਕਿਉਂਕਿ ਪਹਿਲਾਂ ਨਾ ਭਾਂਡੇ ਸਾਰੇ ਸੈਲਫ ਦੇ ਉੱਤੇ ਐਂ ਪਏ ਰਹਿੰਦੇ ਸੀਗੇ ਟੋਕਰੇ ਦੇ ਵਿੱਚ, ਹੁਣ ਇੱਕ ਪਾਸੇ ਆ ਜਿਆ ਕਰਨਗੇ। ਜੀ ਗੇਟ ਦੇਖੋ ਆਪਣੇ ਲੱਗ ਗਏ। ਗੇਟ ਆਪਾਂ ਤਿੰਨ ਹੀ ਲਗਵਾਏ ਨੇ ਹਜੇ। ਆਹ ਵਾਲਾ ਹੈਗਾ ਲੋਬੀ ਦਾ ਆਪਣਾ ਗੇਟ ਅਤੇ ਆਹ ਹੈਗਾ ਇਹਦਾ ਪੋਰਚ ਦਾ, ਉਹਦਾ ਡਰਾਇੰਗ ਰੂਮ ਦਾ ਆਹ ਲਵਾਇਆ, ਅਤੇ ਇੱਕ ਹੈਗਾ ਆਪਣਾ ਪਿੱਛੇ। ਆਹ ਦੇਖੋ, ਮੇਰੀ ਹਲੇ ਇੱਥੇ ਹੀ ਮਸ਼ੀਨ ਧਰੀ ਹੋਈ ਹੈ, ਸਾਫ਼ ਸਫਾਈਆਂ ਕਰੀਆਂ ਸੀਗੀਆਂ, ਸਾਰੇ ਕੱਪੜੇ ਕੱਢੇ ਪਏ ਨੇ ਬਾਹਰ। ਅਤੇ ਆਹ ਦੇਖੋ, ਆਹ ਵਾਲਾ ਇੱਕ ਪਿੱਛੇ ਕਮਰੇ ਦਾ। ਅਤੇ ਬਸ ਇੱਥੋਂ ਆਪਣਾ ਜਿਹੜਾ ਚੱਕ ਕੇ ਟਾਂਡ 'ਤੇ ਧਰਨਾ ਸਮਾਨ ਪੜਛੱਤੀ 'ਤੇ, ਕੁਛ ਤਾਂ ਉਹ ਹੈ ਥੋੜ੍ਹਾ ਜਿਹਾ, ਆਹ ਦੇਖੋ, ਆਹ ਪੜਛੱਤੀ 'ਤੇ ਲਾਉਣ ਵਾਲਾ ਸਮਾਨ ਹੈ। ਅਤੇ ਆਹ ਆਪਾਂ ਸ਼ੀਸ਼ਾ ਜਿਹੜਾ ਆਹ ਵੀ ਲਵਾ ਲਿਆ। ਅਤੇ ਇਹ ਹੈਗਾ ਜੀ, ਮੈਂ ਥਰੈਡਿੰਗ ਵਗੈਰਾ ਫੇਸ਼ੀਅਲ ਵਗੈਰਾ ਕਰਦੀ ਹੁੰਦੀ ਹਾਂ ਕਸਟਮਰ ਦੇ, ਅਤੇ ਉਹ ਵਾਲਾ ਇੱਥੇ ਲਵਾ ਲਿਆ, ਹਲੇ ਕੱਚਾ ਜਿਹਾ ਹੀ ਲਵਾ ਲਿਆ, ਮਤਲਬ ਇੱਥੇ ਹਲੇ ਹਮੇਸ਼ਾ ਲਈ ਤਾਂ ਨਹੀਂ ਰੱਖਣਾ ਆਪਾਂ, ਜਦੋਂ ਰੂਮ ਵਗੈਰਾ ਤਿਆਰ ਹੋ ਗਏ ਫਿਰ ਆਪਾਂ ਇਹਨੂੰ ਉਤਾਰ ਦਾਂਗੇ। ਅਤੇ ਆਹ ਹਲੇ ਇਨਵੇਟਰ ਰੱਖਿਆ ਹੋਇਆ, ਹਲੇ ਤਾਂ ਕੋਈ ਵੀ ਚੀਜ਼ ਪੱਕੇ ਤੌਰ 'ਤੇ ਨਹੀਂ ਰੱਖੀ ਹੋਈ, ਵੈਸੇ ਹੀ ਬਸ ਰੱਖੀਆਂ ਹੋਈਆਂ ਨੇ ਕੱਚੀਆਂ ਜਿਹੀ। ਅਤੇ ਮਸ਼ੀਨ ਵੀ ਮੈਂ ਇੱਥੇ ਤਾਂ ਰੱਖੀ ਹੋਈ ਹੈ, ਇਹ ਨਾ ਹਜੇ ਕਿਤੇ ਸੈੱਟ ਨਹੀਂ ਆ ਰਹੀ, ਅਤੇ ਕਿਉਂਕਿ ਆਪਣੇ ਜਿਹੜਾ ਬਿਜਲੀ ਦਾ ਕੰਮ ਹੈ ਨਾ, ਆਹ ਦੇਖੋ, ਆਹ ਜਿਹੜਾ ਬਿਜਲੀ ਦਾ ਆਪਣਾ ਕੱਚਾ ਹੀ ਹੈ ਹਜੇ। ਆਹ ਦੇਖੋ ਬੋਰਡ ਟੰਗਿਆ ਹੋਇਆ ਅਤੇ ਪੂਰੀ ਸਪਲਾਈ ਬਿਜਲੀ ਦੀ ਆਪਣੀ ਹਜੇ ਨਹੀਂ ਹੋਈ, ਨਹੀਂ ਆਈ ਹੈਗੀ ਅੰਦਰ। ਅਤੇ ਹਜੇ ਬਿਜਲੀ ਦਾ ਆਪਣਾ ਕੰਮ ਹੈ ਜਿਹੜਾ ਉਹ ਰਹਿੰਦਾ, ਤਾਰਾਂ ਵਗੈਰਾ ਪਾਉਣੀਆਂ ਨੇ। ਆਹ ਦੇਖੋ ਹਲੇ ਕੰਮ ਰਹਿੰਦਾ ਆਪਣਾ। ਬੋਰਡ ਵੀ ਆਹ ਦੇਖੋ ਉੱਪਰ ਵਾਲਾ ਹਿੱਸਾ ਦੇਖੋ ਉੱਪਰ ਵਾਲਾ ਰਹਿੰਦਾ ਇਹਦਾ। ਐਂ ਆਪਣੇ ਨਾ ਕਈ ਕੰਮ ਰਹਿੰਦੇ ਨੇ ਹਜੇ ਅਤੇ ਉਹ ਕਰਵਾਵਾਂਗੇ। ਆਹ ਕੱਪੜੇ ਮੈਂ ਰੱਖੇ ਹੋਏ ਨੇਗੇ ਅਤੇ ਸਾਫ਼ ਸਫਾਈਆਂ ਕਰੀਆਂ, ਜਿਹੜੇ ਕੰਬਲ ਵਗੈਰਾ ਕੱਢੇ ਅਤੇ ਉਹ ਧੋਣ ਵਾਲੇ ਉਹ ਰੱਖਤੇ ਉਰੇ। ਇੱਥੇ ਹੀ ਮਸ਼ੀਨ ਲਾਉਣੀ ਹੁੰਦੀ ਆ ਜੀ, ਫਿਰ ਮੈਂ ਨਾ ਪੈਪ ਹੈ ਜਿਹੜਾ ਇਹਦੇ ਅੰਦਰ ਨੂੰ ਕੱਢ ਦਿੰਦੀ ਹੁੰਦੀ ਹਾਂ। ਆਹ ਦੇਖੋ ਆਹ ਪੈਪ ਜਿਹੜਾ ਬਾਥਰੂਮ 'ਚ ਕੱਢ ਦਿੰਦੀ ਹਾਂ। ਅੰਦਰ ਬਾਥਰੂਮ 'ਚ ਨਹੀਂ ਟਿਕਦੀ ਹੈਗੀ ਮਸ਼ੀਨ, ਕਿਉਂਕਿ ਇਹਦਾ ਜਿਹੜਾ ਮਸ਼ੀਨ ਦਾ ਪਲੱਗ ਹੈ ਉਹ ਬਾਥਰੂਮ 'ਚ ਨਹੀਂ ਪੈਂਦਾ। ਬਾਥਰੂਮ ਦੇ ਪਲੱਗ 'ਚ ਇਹਦਾ ਪਲੱਗ ਆ ਵੱਡਾ ਹੈ। ਆਹ ਦੇਖੋ ਆਹ ਪਲੱਗ ਹੈ ਇਹਦਾ, ਫਿਰ ਇਹ ਨਾ ਨੋਰਮਲ ਪਲੱਗ 'ਚ ਨਹੀਂ ਪੈਂਦਾ, ਮੈਨੂੰ ਵੱਡੇ ਪਲੱਗ 'ਚ ਹੀ ਪਾਉਣਾ ਪੈਂਦਾ ਬੋਰਡ ਦੇ ਵਿੱਚ, ਉਹ 'ਚ ਪਾਉਣੀ ਹੁੰਦੀ ਹਾਂ। ਆਹ ਦੇਖੋ ਕਿੰਨਾ ਬੂਰਾ ਖਿੰਡਿਆ ਪਿਆ। ਅਤੇ ਹੁਣ ਚਲੋ ਨਾਲੇ ਸਾਫ਼ ਸਫਾਈ ਕਰਦੀ ਹਾਂ ਅਤੇ ਨਾਲੇ ਤੁਹਾਨੂੰ ਦਿਖਾਉਂਦੇ ਹਾਂ ਜੀ। ਲਓ ਜੀ, ਆਪਣਾ ਝਾੜੂ ਲੱਗ ਗਿਆ ਲੋਬੀ 'ਚ, ਅਤੇ ਲੋਬੀ 'ਚ ਵੀ ਲਾਤਾ ਅਤੇ ਕਮਰੇ 'ਚ ਵੀ ਲਾਤਾ। ਅਤੇ ਇੱਧਰ ਜਿਹੜਾ ਪਿਆ ਸੀਗਾ ਬੂਰਾ ਜਿਹਾ ਉਹ ਆਪਾਂ ਸਾਰਾ ਕੱਢਤਾ। ਅਤੇ ਕੱਲ੍ਹ ਨੂੰ ਆਹ ਕਮਰਾ ਸਾਰਾ ਨਾ ਖਾਲੀ ਕਰ ਦੇਣਾ, ਕਲੀਨ ਕਰ ਦੇਣਾ। ਜਿਹੜਾ ਸਮਾਨ ਹੈਗਾ ਉੱਪਰ ਟਾਂਡ 'ਤੇ ਰੱਖਣ ਵਾਲਾ ਪੜਛੱਤੀ 'ਤੇ, ਉਹ ਆਪਾਂ ਰੱਖ ਦਾਂਗੇ। ਤੁਸੀਂ ਟਾਂਡ ਕਹਿੰਦੇ ਹੋ ਕਿ ਪੜਛੱਤੀ ਕਹਿੰਦੇ ਹੋ। ਅਤੇ ਰਹਿ ਗਈ ਰਸੋਈ, ਅਤੇ ਰਸੋਈ ਦੇਖੋ ਆਪਣੀ ਟੋਕਰਾ ਆਪਣਾ ਲੱਗ ਗਿਆ ਭਾਂਡਿਆਂ ਵਾਲਾ। ਅਤੇ ਹੁਣ ਇਹ 'ਚ ਨਾ ਭਾਂਡੇ ਚਿਣਨੇ ਨੇ।
ਦੋ ਤਿੰਨ ਥਾਂ ਕੱਢੇ ਪਏ ਨੇ ਭਾਂਡੇ। ਆ ਦੇਖੋ, ਇਹ ਚਿਣਨ ਵਾਲੇ ਰਹਿੰਦੇ ਨੇ। ਅਸਤ ਵਿਅਸਤ ਹੋਈ ਪਈ ਆ ਰਸੋਈ ਦੇਖੋ ਸਾਰੀ। ਅਤੇ ਦੇਖਾਂਗੇ ਉੱਥੇ ਨਾ ਕੋਨੇ 'ਚ ਆਪਾਂ ਜਿਹੜੀਆਂ ਉਹ ਟੋਕਰੀਆਂ ਮਿਲਦੀਆਂ ਨੇ ਨਾ ਤਿੰਨ ਤਿੰਨ ਸਟੈਂਡ ਵਾਲੀਆਂ, ਉਹ ਲਿਆ ਕੇ ਰੱਖਾਂਗੇ, ਫਿਰ ਸਮਾਨ ਦੀ ਸਾਰੇ ਦੀ ਸੈਟਿੰਗ ਆ ਜਾਊਗੀ। ਅਤੇ ਹੁਣ ਇੱਥੇ ਭਾਂਡੇ ਚਿਣ ਦਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ ਫਿਰ। ਅਤੇ ਦੇਖੋ ਇੱਧਰ ਵੀ ਲੱਗ ਗਿਆ ਆ, ਬੱਚੇ ਬੈਠੇ ਨੇ। ਦੇਖੋ ਬਹੁਤ ਔਖੇ ਕੱਟੇ ਨੇ ਜੀ ਗੇਟਾਂ ਬਿਨਾਂ ਟਾਈਮ ਆਪਣਾ ਬਹੁਤ ਔਖਾ ਲੰਘਿਆ, ਮਿਸਤਰੀ ਨਹੀਂ ਆਏ ਹੈਗੇ। ਅਤੇ ਹਜੇ ਆਪਾਂ ਐਵੇਂ ਲਵਾ ਲਏ, ਮਤਲਬ ਇਕੱਲਾ ਫਰੇਮ ਜਿਹਾ ਲੱਗ ਗਿਆ, ਬਾਕੀ ਜਿਹੜੀ ਉੱਤੇ ਲੱਗੂਗਾ ਡਿਜ਼ਾਇਨ ਵਗੈਰਾ ਪੈਣਗੇ, ਫੇਰ ਪੈਣਗੇ ਜਦੋਂ ਆਪਣੇ ਇੱਥੇ ਪੱਥਰ ਲੱਗੂਗਾ ਫਰਸ਼ 'ਤੇ, ਕਿਉਂਕਿ ਇਹ ਮਤਲਬ ਥੋੜ੍ਹੇ ਥੋੜ੍ਹੇ ਨਾ ਫਿਰ ਕੱਟਣੇ ਪੈਣਗੇ ਥੱਲੋਂ, ਤਾਂ ਕਰਕੇ ਆਪਾਂ ਨਾ ਵਧੀਆ ਗੇਟ ਨਹੀਂ ਲਵਾਏ ਹੈਗੇ ਡਿਜ਼ਾਇਨ ਵਾਲੇ, ਉਹ ਆਪਾਂ ਬਾਅਦ 'ਚ ਲਗਵਾਵਾਂਗੇ। ਅਤੇ ਸ਼ਾਮ ਬਸ ਹੋ ਗਈ ਜੀ, ਬਸ ਸੂਰਜ ਢਲਣ ਤੋਂ ਪਹਿਲਾਂ ਪਹਿਲਾਂ ਮੈਂ ਝਾੜੂ ਲਾਤਾ। ਚਲੋ ਬਸ ਹੁਣ ਨਾ ਰਸੋਈ ਦਾ ਕਰਾਂਗੇ। ਹੁਣ ਮੈਂ ਦੇਖਦੀ ਹਾਂ ਜੇ ਤਾਂ ਮੈਨੂੰ ਹੁਣ ਟਾਈਮ ਲੱਗਿਆ ਹੈ ਨਾ ਭਾਂਡੇ ਭੁੰਡੇ ਚਿਣਨ ਦਾ, ਹੁਣ ਚਿਣੂਗੀ, ਨਹੀਂ ਫਿਰ ਤੁਹਾਨੂੰ ਸਵੇਰੇ ਦਿਖਾਵਾਂਗੇ। ਬੱਚਿਆਂ ਨੇ ਸਕੂਲ ਵੀ ਜਾਣਾ। ਮਹਿਕ ਪੁੱਤ ਯੂਨੀਫਾਰਮ ਪ੍ਰੈਸ ਕਰ ਲਾ, ਕਰ ਲੈ ਪੁੱਤ ਬਣ ਕੇ। ਚਲੋ ਮਹਿਕ ਯੂਨੀਫਾਰਮ ਪ੍ਰੈਸ ਕਰ ਲੂਗੀ ਅਤੇ ਮੈਂ ਹੁਣ ਦਾਲ ਧਰਦੀ ਹਾਂ, ਦੇਖਦੀ ਹਾਂ ਰੋਟੀ ਪਾਣੀ ਦਾ ਕਰਦੇ ਹਾਂ। ਚਲੋ ਜੀ ਠੀਕ ਹੈ, ਮਿਲਦੇ ਹਾਂ ਫਿਰ ਕੱਲ੍ਹ ਨੂੰ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।